न्यूज़ चैनल केबी ट्वीटी फोर पाब हर ख़बर सभु पेखण में साढा चैनल के बी टी ਫਿਲੌਰ ਵਿੱਚ ਆਏ ਦਿਨ ਚੋਰੀ ਅਤੇ ਲੁੱਟਾਂਖੋਹਾਂ ਦੀਆਂ ਵਾਰਦਾਤਾਂ ਵਿੱਚ ਦਿਨੋ ਦਿਨ ਵਾਧਾ ਹੁੰਦਾ ਜਾ ਰਿਹਾ ਇਹੋ ਜਿਹਾ ਮਾਮਲਾ ਬੀਤੀ ਰਾਤ ਫਿਲੌਰ ਵਿਖੇ ਦੇਖਣ ਨੂੰ ਮਿਲਿਆ ਜਿੱਥੇ ਇੱਕ ਮੈਡੀਕਲ ਦੀ ਦੁਕਾਨ ਕਰਦੇ ਮੈਡੀਕਲ ਸਟੋਰ ਦੇ ਮਾਲਕ ਸੰਦੀਪ ਤੇ ਦੁਕਾਨ ਬੰਦ ਕਰਕੇ ਘਰ ਜਾਂਦੇ ਸਮੇਂ 5-6 ਦੇ ਕਰੀਬ ਅਣਪਛਾਤੇ ਨੌਜਵਾਨਾਂ ਨੇ ਤੇਜ਼ ਤਰ੍ਹਾਂ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਤੇ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਤੇ ਉਸ ਦੇ ਕੋਲੋਂ ਉਸ ਦਾ ਬੈਗ ਖੋ ਕੇ ਲੈ ਗਏ ਤੇ ਇਸ ਮੌਕੇ ਮੈਡੀਕਲ ਸਟੋਰ ਦੇ ਮਾਲਕ ਸੰਦੀਪ ਨੇ ਦੱਸਿਆ ਕਿ ਉਹ ਘਰ ਨੂੰ ਜਾ ਰਿਹਾ ਸੀ ਕਿ ਉਸ ਨੂੰ ਰਸਤੇ ਵਿੱਚ 5-6 ਦੇ ਕਰੀਬ ਨੌਜਵਾਨਾਂ ਨੇ ਕੇ ਲਿਆ ਅਤੇ ਉਸ ਦੇ ਉੱਤੇ ਤੇਜ਼ ਤਰ੍ਹਾਂ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਜਿਸ ਵਿੱਚ ਉਹ ਗੰਭੀਰ ਜ਼ਖਮੀ ਹੋ ਗਿਆ ਜਿਸ ਨੂੰ ਫਿਲੌਰ ਦੇ ਨਜ਼ਦੀਕੀ ਪ੍ਰਾਈਵੇਟ ਹਸਪਤਾਲ ਵਿਖੇ ਲਿਜਾਇਆ ਗਿਆ ਤੇ ਜਿਵੇਂ ਹੀ ਇਸ ਦੀ ਸੂਚਨਾ ਥਾਣਾ ਫਿਲੌਰ ਨੂੰ ਦਿੱਤੀ ਗਈ ਤਾਂ ਥਾਣਾ ਫਿਲੌਰ ਤੋਂ ਪੁਲਿਸ ਮੁਲਾਜ਼ਮ ਵੀ ਘਟਨਾ ਵਾਲੀ ਥਾਂ ਤੇ ਪਹੁੰਚ ਗਏ ਅਤੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ ਤੇ ਮੈਡੀਕਲ ਸਟੋਰ ਦੇ ਮਾਲਕ ਦੀ ਹਾਲਤ ਜਿਆਦਾ ਨਾਜ਼ੁਕ ਹੋਣ ਕਾਰਨ ਉਸ ਨੂੰ ਲੁਧਿਆਣਾ ਦੇ ਡੀ ਐਮ ਐਸ ਸੀ ਹਸਪਤਾਲ ਵਿਖੇ ਲਿਜਾਇਆ ਗਿਆ ਜਿੱਥੇ ਉਸ ਦਾ ਜੇਰੇ ਇਲਾਜ ਚੱਲ ਰਿਹਾ ਤੇ ਉਸ ਨੇ ਪ੍ਰਸ਼ਾਸਨ ਅੱਗੇ ਗੁਹਾਰ ਲਗਾਈ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਅਤੇ ਉਹਨਾਂ ਤੇ ਵੰਦੀ ਕਾਰਵਾਈ ਕੀਤੀ ਜਾਵੇ ਤੇ ਉਥੇ ਹੀ ਤੁਹਾਨੂੰ ਦੱਸ ਦੇਈ ਆਸ-ਪਾਸ ਦੇ ਲੋਕਾਂ ਵਿੱਚ ਕਾਫੀ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਤੇ ਇਸ ਮਾਮਲੇ ਵਿੱਚ ਜਦੋਂ ਥਾਣਾ ਫਿਲੌਰ ਦੇ ਐਸਐਚਓ ਪੂਸ਼ਣ ਕੁਮਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਦੋਸ਼ੀਆਂ ਦੀ ਪਾਲ ਕੀਤੀ ਜਾ ਰਹੀ ਹੈ ਜਲਦ ਹੀ ਦੋਸ਼ੀਆਂ ਨੂੰ ਫੜ ਕੇ ਸਲਾਖਾਂ ਪਿੱਛੇ ਦੇ ਦਿੱਤਾ ਜਾਵੇਗਾ ਫਿਲੌਰ ਤੋਂ ਡਾਕਟਰ ਰਾਣਾ ਅਪਰਾਧੀ ਕੀ ਹੋਇਆ ਤੁਹਾਡੇ ਨਾਲ ਮੇਰੇ ਬਾਤੋਂ ਦੁਕਾਨ ਬੰਦ ਕਰਕੇ ਜਾ ਰਿਹਾ ਸੀ ਮੈਂ ਬਾਈਕ ਤੇ ਅੱਛਾ ਜੀ ਮੋਰੋਂ ਆਇਆ ਇੱਕ ਬਾਈਕ ਕਿੰਨੇ ਵਾਲੇ ਉਹਨੇ ਰੋਕਿਆ ਮੈਨੂੰ ਅੱਛਾ ਜੀ ਉਹ ਉਹਨੇ ਰੋਕਦੇ ਹੀ ਦਾਤ ਮਾਰਨੇ ਸ਼ੁਰੂ ਕਰ ਦਿੱਤੇ ਅੱਛਾ ਜੀ ਕਿੱਥੇ ਪੈ ਗਈ ਤੁਹਾਡੇ ਨਾਲ ਕਿੱਥੇ ਹੋਇਆ ਇਹ ਵਾਕਿਆ ਆ ਫਰੈਂਡਸ ਕਾਲ ਕਰਦੇ ਓਕੇ ਭਾਈ ਕੁਝ ਲੁੱਟ ਕੇ ਵੀ ਲਗੇ ਤੱਕ ਹਾਂ ਜੀ ਕਿ ਤੁਸੀਂ ਇੱਕ ਮੇਰੇ ਕੋਲ ਅੱਛਾ ਜੀ ਅੱਛਾ ਇਹ ਠੀਕ ਲੱਗ ਰਿਹਾ ਅੱਛਾ ਕੱਟ ਲੈ ਗਏ ਜਿੱਚ ਕੈਸ ਸੀ ਹਾਂ ਠੀਕ ਹੈ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਇਹ ਜੀ ਕਿ ਸਾਹ ਮੇਰੇ ਪਤਾ ਲੱਗੀ ਕੌਣ ਹੈ ਯਾਰ ਇਹ ਇਹਨਾਂ ਨੇ ਕਿਸਾਤ ਮਤਲ ਮਾਰ ਹੀ ਗਏ ਸੀ ਕਿਸੇ ਨਾ ਕੋਈ ਤੁਹਾਡੀ ਲਾਕ ਡਾੜ ਤਾ ਨਹੀਂ ਕੁਛ ਇਦਾਂ ਦੀ ਨਹੀਂ ਯਾਰ ਇਦਾਂ ਉਹ ਤਾਂ ਕਿਸ਼ਮੀਂ ਹੈਗਾ ਅੱਛਾ ਯਾਰ ਕਹਤੇ ਕੋਈ ਸ਼ਾਕ ਸ਼ੌਕ ਦਾ ਨਹੀਂ ਬਸ ਕਿਸ਼ਮੀਂ ਠੀਕ ਹਾਂਜੀ ਤਾਂ ਕੀ ਨਾਮ ਪਾਜੀ ਮੇਰਾ ਨਾਮ ਗੁਰਪ੍ਰੀਤ ਸਿੰਘ ਆ ਜੀ ਕੀ ਮਾਮਲਾ ਪਾਜੀ ਮਾਮਲਾ ਇਹ ਆ ਜੀ ਮੇਰਾ ਬ੍ਰਦਰ ਆ ਸੰਦੀਪ ਸਿੰਘ ਅਕਲਪੁਰ ਰੋਡ ਤੇ ਉਹ ਦੁਕਾਨ ਚਲਾਉਂਦਾ ਮੈਡੀਕਲ ਸਟੋਰ ਦੀ ਔਰ ਰਾਤ ਨੂੰ ਨਾ 9 ਤਰੀਕ ਰਾਤ ਨੂੰ ਸਬਕ 10 ਵਜੇ ਦੁਕਾਨ ਵਧਾ ਕੇ ਮਹਿੰਗੀ ਹਸਪੀਟਲ ਵਾਲੀ ਗਲੀ ਤੋਂ ਆਪਣੇ ਜਗਤਪੁਰ ਘਰ ਆਉਦਾ ਉੱਥੇ ਜਾ ਰਿਹਾ ਸੀ ਤੇ ਮਹਿੰਗੀ ਹਸਪੀਟਲ ਤੋਂ ਥੋੜਾ ਜਿਹਾ ਅੱਗੇ ਪ੍ਰਿੰਟ ਕਾਰਖਾਨੇ ਦੇ ਕੋਲ ਉਹਨੂੰ ਉਹਨਾਂ ਪੰਜ ਬੰਦੇ ਬਾਈ ਜੀ ਲੁੱਟਣੇ ਪਏ ਗਏ ਉਹਨੂੰ ਦਾ ਪੰਜ ਬੰਦੇ ਸੀ ਔਰ ਉਹਨੂੰ ਮਾਰਨ ਦੀ ਨੀਅਤ ਦੇ ਨਾਲ ਉਹਦੇ ਦਾਤ ਮਾਰੇ ਪਾਜੀ ਸਿਰ ਦੇ ਵਿੱਚ ਬਾਹਾਂ ਤੇ ਦੋਨਾਂ ਤੇ ਪੂਰੇ ਸਰੀਰ ਨੂੰ ਛਲਣੀ ਕਰਤਾ ਜੀ ਉਹਨਾਂ ਨੇ ਉਹਦੀ ਆਹ ਕੂਣੀ ਪਾਜੀ ਬਿਲਕੁਲ ਚੂੜਾ ਕਰਤੀ ਆ ਆ ਦੂਜੀ ਬਾਹ ਬਿਲਕੁਲ ਫ੍ਰੈਕਚਰ ਆ ਸਿਰ ਦੇ ਵਿੱਚ ਬਹੁਤ ਜ਼ਿਆਦਾ ਡੂੰਗਾ ਕੱਟਿਆ ਉਹ ਇਸ ਟਾਈਮ ਡੀਐਮਸੀ ਆ ਦੋ ਆਪਰੇਟੋ ਦੇ ਹੋ ਗਏ ਆ ਤੇ ਤੀਜਾ ਹੁਣ ਦੁਬਾਰਾ ਫੇਰ ਕਰਨ ਲੱਗੇ ਆ ਜੀ ਤੇ ਸਾਡੀ ਮੰਗ ਹੈ ਜੀ ਉਹ ਬੰਦੇ ਹਲੇ ਤੱਕ ਨਹੀਂ ਫੜੇ ਗਏ। ਪੁਲਿਸ ਨੂੰ ਇਹ ਵੀ ਸੂਚਨਾ ਦੱਸੀ ਪੁਲਿਸ ਨੂੰ ਸੂਚਨਾ ਦਿੱਤੀ ਹੈ ਜੀ ਪੁਲਿਸ ਨੇ ਕੈਮਰੇ ਵਗੈਰਾ ਵੀ ਚੈੱਕ ਕੀਤੇ ਆ ਔਰ ਉਹ ਆਪਣੀ ਕਾਰਵਾਈ ਕਹਿੰਦੇ ਅਸੀਂ ਕਰ ਰਹੇ ਆ ਪਰ ਹਲੇ ਤੱਕ ਸਾਨੂੰ ਕੋਈ ਇਨਸਾਫ ਨਹੀਂ ਕੋਈ ਉਹ ਬੰਦੇ ਨਹੀਂ ਫੜੇ ਗਏ। ਅਸੀਂ ਸਾਰਾ ਪਰਿਵਾਰ ਜਿਹੜਾ ਉਹ ਪੂਰਾ ਸਦਮੇ 'ਚ ਆ ਇਹ ਸਾਡੇ ਨਾਲ ਦੁਬਾਰਾ ਵੀ ਇਹ ਕੰਮ ਹੋ ਸਕਦਾ। ਸਾਸੀਂ ਮੰਗ ਕਰਦੇ ਆ ਪੁਲਿਸ ਪ੍ਰਸ਼ਾਸਨ ਕੋਲ ਇਹ ਬੰਦਿਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਸਾਨੂੰ ਇਨਸਾਫ ਦਿਵਾਇਆ ਜਾਵੇ ਕਿੰਨੇ ਦਿਨ ਹੋ ਗਏ ਭਾਜੀ ਇਹ 9 ਤਰੀਕ ਰਾਤ ਦੀ ਗੱਲ ਹੈ ਜੀ ਉਹ ਦੇ ਲੋ 5 6 ਦਿਨ ਹੋ ਗਏ ਜੀ 6 ਦਿਨ ਹਾਂ ਜੀ ਤੇ ਹੁਣ ਮੰਗ ਕੀ ਕਰਦੇ ਆ ਮੰਗ ਇਹੀ ਆ ਸਾਡੀ ਜੀ ਇਹ ਬੰਦੇ ਜਲਦੀ ਤੋਂ ਜਲਦੀ ਫੜੇ ਜਾਣ ਹੰਦੀ ਸਰ ਇੱਕ 9 ਤਰੀਕ ਨੂੰ ਮੈਡੀਕਲ ਸਟੋਰ ਵਾਲੇ ਨਾਲ ਕੁੱਟਮਾਰ ਹੋਈ ਆ ਕੋਈ ਵੱਡ ਟੱਕਰ ਹੈ ਆ ਕਿ ਸਾਡੇ ਕੋਲ ਦਰਖਾਸਤ ਜਾਈਏ ਪੂਰੀ ਸ਼ਰਮ ਆਉਂਦਾ ਹੈ 9 ਸਤ ਨੂੰ ਕਰੀਬ ਕੋਈ 10 ਵਜੇ ਸੰਦੀਪ ਨਾਗ ਜਿਹੜਾ ਮੈਡੀਕਲ ਸਟੋਰ ਚਲਾਉਂਦਾ ਸੀਗਾ ਜਲਪੁਰਾ ਰਹਿਣ ਵਾਲਾ ਉਹ ਕੱਪ ਸੋਰ ਬੰਦ ਕਰਕੇ ਘਰ ਮੁੜਿਆ ਸੀ ਤੇ ਮੋਟਰਸਾਈਕਲ ਸਵਾਰਾਂ ਨੇ ਨੂੰ ਘੇਰ ਕੇ ਤੇ ਸੱਟ ਮਾਰੀਆਂ ਜਿਸ ਵਾਰ ਦੀ ਜਿਹੜਾ ਵਾ ਐਫ ਆਈ ਆਰ ਉਹ ਦਰਜ ਹੋ ਚੁੱਕੀ ਹੈ ਐਫ ਆਈ ਆਰ ਨੰਬਰ 215 ਤਾਂ ਤੇ ਇਸ ਨੂੰ ਦੀ ਤਫਤੀਸ਼ ਜਾਰੀ ਹੈ ਜਿਹੜੇ ਦੋਸ਼ੀ ਨੇ ਉਹ ਬਖੇਲੀ ਜਾਊਗਾ ਜਲਦੀ ਹੀ ਕਤਲ ਤੇ ਹਰ ਇੱਕ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ ਕੀ ਬੀ 24 ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ ਕੀ ਬੀ 24